ਮੇਰਾ ਨਾਮ ਜਗENDERਪਾਲ ਲਾਡੀ ਹੈ। ਬਾਪੂ ਪਰਮਾਨੰਗਰ ਦਾ ਹੀ ਰਹਿਣ ਵਾਲਿਆ। ਇੱਥੇ ਸਾਡੇ ਮਹੱਲੇ ਇੱਕ ਦਰਖਤ ਆ ਕਿਸੇ ਦੇ ਪਲਾਟ ਦੇ ਵਿੱਚ। ਤੇ ਸਾਡੇ ਘਰ ਦੇ ਕੋਠੇ ਤੇ ਸਿਆਰ ਕਰਨ ਦੇ ਸੀ ਤੇ ਉਹਨਾਂ ਨੇ ਜਦੋਂ ਵੇਖਿਆ ਕਿ ਪੰਛੀ ਫਸਿਆ ਦਾ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਕੋਲ ਨਹੀਂ ਲੱਥਾ। ਮੈਂ ਬਾਹਰੋਂ ਕੰਮ ਤੋਂ ਆਇਆ ਤੇ ਮੈਨੂੰ ਦੱਸਿਆ ਉਹਨਾਂ ਨੇ ਵੀ ਅਸਰ ਅਸਰ ਦਰਖਤ ਦੇ ਵਿੱਚ ਪੰਛੀ ਫਸਿਆ ਦਾ। ਮੈਂ ਕੋਠੇ ਤੇ ਆ ਕੇ ਵੇਖਿਆ ਤੇ ਬੁਰੀ ਤਰ੍ਹਾਂ ਵਿਚਾਰਾ ਤੀਂ ਦੇਖ ਸਕਦੇ ਆ ਦਵਾਈ ਲਾਈ ਹ ਹੁਣ ਬਿਟਾ ਦੇਣਾ ਤੇ ਜਖਮ ਹੋ ਗਏ ਨੇ ਪਾਰੇ ਦੇ ਵੱਡੇ ਗਏ ਨੇ ਤੁਹਾਡੇ ਸਾਹਮਣੇ ਹੀ ਆ ਇਹਨੂੰ ਬੜੀ ਮੁਸ਼ਕਿਲ ਦੇ ਨਾਲ ਮੈਂ ਸੋਨੀ ਦੀ ਦੁਕਾਨ ਤੇ ਗਿਆ ਸੋਨੀ ਨੂੰ ਦੱਸਿਆ ਵੀ ਤੁਹਾਡੇ ਘਰ ਦੇ ਨਾਲ ਤਰਖਤ ਆ ਤੇ ਪਛੀ ਵਸਿਆ ਸ਼ੋਕਮਾਰ ਜੀ ਉੱਥੇ ਬੈਠੇ ਦੇ ਸੀ ਇਹਨਾਂ ਨੇ ਕਿਹਾ ਮੈਂ ਵੀ ਚੱਲਦਾ ਨਾਲ ਬੜੀ ਹਿੰਮਤ ਦੇ ਨਾਲ ਇੱਧਰ ਉੱਧਰੋਂ ਬਾਸਬੂਸ ਮੰਗ ਮੁਕੇ ਸਾਰਾ ਕੁਝ ਕਰਕੇ ਸ਼ੋਕਮਾਰ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਇਸ ਪੰਛੀ ਨੂੰ ਛੁਡਾਇਆ ਔਰ ਇਹ ਬਹੁਤ ਜ਼ਖਮੀ ਹੋ ਚੁੱਕਾ ਵਾ ਜੇ ਇਹਨੂੰ ਨਾਲ ਛਡਾ ਦੇ ਹੋ ਸਕਦਾ ਹੈ ਇਹਦੀ ਮੌਤ ਹੋ ਜਾਈ ਨੀ ਬੇਜਬਾਨ ਦੀ ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਪੰਛੀ ਚਾਈਨਾ ਡੋਰ ਚ ਫਸਿਆ ਵਾ ਚਾਈਨਾ ਡੋਰ ਜਿਹੜੀ ਆ ਕਈ ਸਾਲਾਂ ਤੋਂ 5-7 ਸਾਲਾਂ ਤੋਂ ਯੂਰਪ ਆ ਰਹੇ ਨੇ ਸਾਰੇ ਜਣੇ ਪ੍ਰਸ਼ਾਸਨ ਵੀ ਯੂਰ ਲਾਉਣ ਡਿਆ ਵਾ ਕਿ ਬੰਦ ਨਹੀਂ ਹੋ ਰਹੀ ਕਿਤੇ ਨਾ ਕਿਤੇ ਮਿਲੀ ਭਗਤ ਹੈਗੀ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਕ੍ਰੈਪਸ਼ਨ ਚੱਲਦੀ ਆ ਲੈਣ ਦੇਣ ਚੱਲਦਾ ਜਿਹਦੇ ਕਰਕੇ ਚਾਈਨਾ ਡੋਰ ਵਿਖੋ ਨਾ ਬੰਦ ਨਹੀਂ ਹੁੰਦੀ ਭਈ ਬੜੇ ਅਫਸੋਸ ਨਾਲ ਕਹਿਣਾ ਪੈਣ ਡਿਆ ਵਾ ਸਰਕਾਰਾਂ ਜਾਂ ਤੇ ਕਿਤਨਾ ਕਿਤੇ ਗੈਲੀ ਕਰ ਰਹੀਆਂ ਯਾਹ ਦੇ ਕਿਤੇ ਕਿਤੇ ਐਡਮਿਨਿਸਟਰੇਟਰ ਜਿਹੜੀ ਹੈ ਪ੍ਰਸ਼ਾਸਨ ਹੈ ਜਿਹੜਾ ਵਾ ਉਹ ਟਿਲਾ ਚੱਲ ਰਿਹਾ ਵਾ ਕਿਤੇ ਨਾ ਕਿਤੇ ਮਿਲੀ ਭਗਾ ਦੇ ਨਾਲ ਜਿਹੜਾ ਵਾ ਚੈਨਾ ਡੋਰ ਵਿਕਦੀ ਆ ਇਹ ਬੰਦ ਹੋਣੀ ਚਾਹੀਦੀ ਆ ਇਹ ਬੇਜਬਾਨ ਪੰਛੀ ਆ ਜਾਂਦੇ ਜਾਂਦੇ ਦੇਖਿਆ ਕਈਆਂ ਦੇ ਕੰਨ ਵੱਡੇ ਜਾਂਦੇ ਆ ਕਈਆਂ ਦੇ ਗਲੇ ਵੱਡੇ ਗਏ ਕਈਆਂ ਦੇ ਗੁੱਟ ਵੱਡੇ ਗਏ ਕਈਆਂ ਦੇ ਬੱਚਿਆਂ ਦੀਆਂ ਧੋਣਾ ਲੱਥੀਆਂ ਚੈਨਾ ਡੋਰ ਦੇ ਨਾਲ ਫਿਰ ਵੀ ਇਹ ਚੈਨਾ ਡੋਰ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਰਿਹਾ ਬੜੀ ਅਫਸੋਸ ਦੀ ਗੱਲ ਆ ਫਿਰ ਮੈਂ ਇੱਕੋ ਗੱਲ ਹੀ ਕਵਾਂਗਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇਹ ਮਿਲੀ ਭਗਤਾਂ ਸਰਕਾਰ ਦੀ ਢਿੱਲਮਾਠਾ ਜਿਸ ਕਰਕੇ ਚੈਨਾ ਡੋਰ ਪੰਜਾਬ ਚੋਂ ਨਹੀਂ ਬੰਦ ਹੋ ਰਹੀ ਇਹ ਤੁਹਾਡੇ ਸਾਹਮਣੇ ਆ ਦੀ ਦੇਖ ਲਓ ਜਿਸ ਤਰ੍ਹਾਂ ਵਿਚਾਰਾ ਬੁਰੇ ਹਾਲਤ ਨਾਲ ਫਸਿਆਦਾ ਹੈ ਜਿਸ ਤਰੀਕੇ ਨਾਲ ਇਹਦੇ ਜ਼ਖਮ ਹੋਇਆ ਦਿਆ ਆ ਪਰ ਦੇਖੋ ਇਹਦੇ ਵੱਡੇ ਗਏ ਨੇ ਉੱਡਣ ਜੋਗਾ ਰਿਆ ਨਹੀਂਗਾ ਇਹ ਦੇਖੋ ਕਿੰਨਾ ਬੁਰਾ ਹਾਲ ਆ ਇਹਦੀ ਤੇ ਮੌਸਮ ਸੀ ਵਿਚਾਰੇ ਦੀ ਬੇਜੁਬਾਨ ਦੀ ਆ ਤੋਂ ਵੱਧ ਮਾਰ ਜਾਂਦੇ ਉਹ ਇਦਾਂ ਲੜਕ ਲੁੜਕ ਕੇ ਮਾਰ ਮੁਰ ਜਾਂਦੇ ਨੇ ਇਹ ਸਾਰਾ ਜਿਹੜਾ ਸਰਕਾਰਾਂ ਦਾ ਦੋਸ਼ ਆ ਪ੍ਰਸ਼ਾਸਨ ਦਾ ਕਸੂਰ ਆ ਪ੍ਰਸ਼ਾਸਨ ਚਾਏ ਤੇ ਦੋ ਦਿਨਾਂ ਲਈ ਡੋਰ ਬੰਦ ਹੋ ਜਾਂਦੀ ਹੈ ਪ੍ਰਸ਼ਾਸਨ ਚਾਏ ਤੇ 20 ਸਾਲ ਵੀ ਨਹੀਂ ਬੰਦ ਹੋ ਸਕਦੀ ਕੁਝ ਲੋਕ ਡਰਦੇ ਡੋਰ ਬੰਦ ਕਰ ਜਾਂਦੇ ਨਹੀਂ ਵੇਚਦੇ ਲੇਕਿਨ ਜਿਹੜੇ ਕੋਈ ਮੋٹے ਸਟਾਕਰਸ ਨੇ ਜਿਹੜੇ ਮੋٹے ਵਪਾਰੀ ਨੇ ਲੱਖਾਂ ਕਰੋੜਾਂ ਰੁਪਏ ਦੀ ਡੋਰਾ ਲੈਂਦੇ ਨੇ ਉਹ ਲੱਖਾਂ ਕਰੋੜਾਂ ਰੁਪਏ ਇੱਧਰ ਉੱਧਰ ਵੰਡ ਬੰਡ ਕੇ ਤੇ ਆਪਣੀਆਂ ਡੋਰਾ ਵਣ ਵੇਚ ਦਿੰਦੇ ਨੇ ਆਪਣਾ ਉਲੂ ਸੁਧਾ ਕਰਦੇ ਨੇ